ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਤਿੰਦਰ PINDAN AALE JATT channel 'ਤੇ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ 'ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆ ਜਾਓ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਲੈ ਭਾਈ, ਕਹਿੰਦੇ ਵੀ ਸੈਂਡਵਿਚ ਬਣ ਰਹੇ ਆ ਨਵੇਂ ਤਰੀਕੇ ਨਾਲ। ਇਹਦੇ ਵਿੱਚ ਟਮਾਟਰ ਆ, ਖੀਰਾ, ਗੰਢਾ, ਹੋਰ ਕੀ ਆ?
Mayonnaise,
mayonnaise ਆ ਭਾਈ, ਠੀਕ ਆ।
chilli flakes, red chilli flakes,
chilli flakes ਆ, ਅੱਛਾ ਜੀ,
ਕੀ ਕਹਿੰਦੇ ਆ, ਹੋਰ ਕੀ ਸੀਗਾ?
ਲੂਣ ਮਿਰਚ ਆਉਣਾ।
ਨਮਕ ਸੀਗਾ, ਬਲੈਕ
ਤੇ ਆ ਬਰਾਊਨ ਬ੍ਰੈਡ ਨੇ। ਤੇ ਇੱਧਰ ਆ ਸਟਾਰਟ ਹੋ ਗਿਆ ਭਾਈ, ਕਟ ਕਟ ਕਰਦਾ ਹੋਇਆ।
ਕਾਲਾ ਨਮਕ।
ਆਪਾਂ ਨਾ ਆਈ ਭੱਜੀ ਆ ਗਏ ਨੇ 2 ਮਿੰਟ 'ਚ, ਹਨਾ?
ਜਲਦੀ
ਕੋਈ ਗੱਲ ਨਹੀਂ, ਫਿਰ ਕੀ ਹੋ 2 ਮਿੰਟ ਨੂੰ। ਹਾਂ ਭਾਈ,
इससे करेंगे।
क्या करेंगे?
आप बताओ क्या करना चाहिए इसे?
हैं?
दिल तो बहुत कुछ करता है पर चुप कर जाती हूँ। चलो छोड़ो।
ਅੱਛਾ, ਫਿਰ?
ਕੀ ਖਾਓਗੇ ਤੁਸੀਂ? ਕੀ ਕਰੋਗੇ ਖਾ ਕੇ? ਹੈਂ, ਛੱਡੋ ਪਰਾਂ।
ਅੱਛਾ ਜੀ।
ਮੈਂ ਕੀ ਕਹਿ ਰਹੀ ਹਾਂ?
ਹੂੰ।
ਛੱਡੋ ਪਰਾਂ, ਕੀ ਕਰੋਗੇ ਖਾ ਕੇ?
ਫਿਰ ਤੂੰ ਕਾਹਤੋਂ ਖਾ ਰਹੀ ਹੈ?
ਮੇਰਾ ਤਾਂ ਜੀ ਕਰ ਰਿਹਾ।
ਫਿਰ ਮੰਮੀ ਸਾਹਮਣੇ ਕਿੱਥੇ ਜਾਵੇਂਗੀ ਤਾਂ ਹੁਣ?
ਹੈਲੋ,
ਹੈਲੋ ਹੁਲੋ ਨਹੀਂ।
ਇਹ ਥੋੜਾ ਹੈਲਦੀ ਹੈ।
ਫਿਰ ਤੈਨੂੰ ਵੀ ਖਾਣਾ ਚਾਹੀਦਾ ਹੈਲਦੀ।
ਸੋ ਮੈਂ ਤਾਂ ਖਾਵਾਂਗੀ, ਪੁੱਛੋ ਕਿਉਂ? ਕੋਈ ਫਿੱਟ ਰਹਿਣਾ ਚਾਹੀਦਾ ਹੈ।
ਅੱਛਾ।
ਦੇਖੀ ਮੇਰੀ ਫੈਮਿਲੀ ਉੱਧਰ ਵਾਲੀ ਕਿੰਨੀ ਫਿੱਟ ਹੈ, ਇੱਧਰ ਵਾਲੀ ਫੈਮਿਲੀ ਨੂੰ ਮੈਂ ਫਿੱਟ ਕਰ ਰਹੀ ਹਾਂ।
ਹੂੰ।
ਮੰਮੀ ਰੋਜ਼ ਐਕਸਰਸਾਈਜ਼ ਕਰਦੇ ਹੈ ਸਵੇਰੇ ਸ਼ਾਮ। ਮੰਮੀ, ਕਿੰਨਾ ਭਾਰ ਘਟਾਇਆ ਤੁਸੀਂ? 5 ਕਿਲੋ?
ਕਾਹਨੂੰ ਆਏ ਲਵਾਵੇਂ ਲੋਕਾਂ ਦੀ ਹੋਰ ਵਧਾ ਦੇਗੀ ਉਹ।
ਲੈ ਸਗੋਂ ਆਪਾਂ ਨੂੰ ਵੇਖ ਕੇ ਡੀਮੋਟੀਵੇਟ ਨਹੀਂ ਕਰਨਾ ਚਾਹੀਦਾ।
ਮੋਟੀਵੇਟ ਕਰਦੇ ਮੰਮੀ ਤੇ ਕੀ ਕਰ ਰਿਹਾ ਮੈਂ? ਕੱਛਾ ਵੀ ਧੋ ਦੂੰ।
ਇਹ ਚੜ ਗਿਆ।
ਪਾ ਕੇ ਆਇਆ।
ਅੱਛਾ, ਉਹ ਕੋਲਾ ਕਿੱਥੇ ਰੱਖਦੇ ਪੁੱਤ ਤੈਂ?
ਮੈਂ ਤਾਂ ਇਹਦੇ ਵਿੱਚ ਉਹ ਪਾ ਲਿਆ।
ਮੈਂ ਆ ਗਿਆ ਨਾ ਕੇ ਬਣਾਓ ਫਟਾਫਟ।
ਚੱਲ ਕੋਈ ਗੱਲ ਨੀ।
ਤੁਸੀਂ ਖਾਓਗੇ?
ਕਿਉਂ ਮੈਂ ਦੇਖੇ ਆ?
ਜੀ ਕਰ ਰਿਹਾ।
ਕਿਉਂ ਮੈਂ ਬੰਦਾ ਨਹੀਂ ਹੈ?
ਹੈਲੋ,
ਹੈਲੋ, ਤੋਲੀ ਕਿੱਥੇ ਮੇਰਾ?
ਅੰਦਰ।
ਮੋਟਰ ਦਾ ਬਟਨ ਦੱਬ ਲੈ। ਗਾਇਸ ਟੂਟੀ ਖੋਲ ਲਈ।
ਉਹ ਸਾਹਮਣੇ ਦਿਖਾ ਦਿਓ।
ਕੋਈ ਨਾ, ਮੈਂ ਬੰਦ ਕਰ ਦਿਆਂਗੇ ਫਿਰ ਜੇ ਭਰ ਜੇਗੀ ਟੈਂਕੀ।
ਇਸ ਥੋੜੀ ਘੱਟ ਰਹਿ ਗਈ।
ਫਿਰ ਲਾਣ ਪਾ ਲੈ ਪੁੱਤ।
ਮਿਰਚ ਨਹੀਂ, ਮਿਓਨੀਸ।
ਹੂੰ।
ਚਲੋ ਜੀ, ਇਹ ਤਾਂ ਫਿਨਿਸ਼ ਹੋ ਗਈ। ਕੰਟੀਨ ਜਾਣ ਦਾ ਟਾਈਮ ਹੀ ਨਹੀਂ ਲੱਗਦਾ। ਸੌਸ ਦੀਆਂ ਬੋਤਲਾਂ, ਸਮਾਨ ਖਤਮ ਹੋ ਜਾਂਦਾ। ਅੰਮੀ, ਸਾਬਣ ਪਿਆ,
ਹਾਂ, ਪਤਾ ਨਹੀਂ, ਦੇਖਣਾ ਪੈਣਾ।
ਚੈੱਕ ਕਰ ਲਓ ਨਾ।
ਆਪਾਂ ਨੇ ਤਾਂ ਦੇਖਿਆ ਹੀ ਨਹੀਂ ਹੈ।
ਮੈਨੂੰ ਤਾਂ ਲੱਗਦਾ ਵਾਧੂ ਹੋਏਗਾ।
ਚੱਲ ਦੇਖ, ਭਾਂਡੇ ਮਾਂਜਣੇ ਵਾਲੀਆਂ ਪਈਆਂ ਬੰਗਲ।
ਨਾ, ਦੂਜੀਆਂ ਵੀ ਵਾਧੂ ਸੀ।
ਅੱਛਾ, ਪਾਣੀ ਪੀ ਲੈਂਦੀ ਤੇਰਾ।
ਰੱਖ ਦੋ, ਕੋਈ ਨਾ, ਪੀ ਲੈਣੀ ਆ।
ਲੱਡੂ ਫੇਰ ਮੋੜ ਕੇ ਲਿਆਈ ਹੈ।
ਬਸ ਪੇਸ਼ੈਂਟ ਕੰਮ ਜ਼ਿਆਦਾ ਹੋ ਜਾਂਦਾ ਨਾ, ਫਿਰ ਟਾਈਮ ਹੀ ਨਹੀਂ ਲੱਗਦਾ।
ਮੰਮੀ, ਟਾਈਮ ਕਿੰਨਾ ਹੋਇਆ?
8 ਵੱਜ ਗਏ।
ਮੰਮੀ, ਕੀ ਕੀ ਕਹਿੰਦੇ ਪਏ ਨੇ?
ਆ ਬੋਲ ਵੀ ਗਿਆ।
ਠੀਕ ਹੈ ਜੀ। ਮੰਮੀ, ਤੁਸੀਂ ਖਾਓਗੇ? ਬਣਾ ਲਾਂ?
ਮੈਂ ਖਾ ਲਿਓ ਪਹਿਲਾਂ। ਮੈਂ ਦੇਖੋ ਖਾ ਲੈ।
ਜੋ ਅਸੀਂ ਖਾਵਾਂਗੇ, ਤੁਸੀਂ ਵੀ ਖਾਓ। ਹੋਰ ਵੀ ਸਮਾਨ ਲਿਆਉਣਾ ਸੀ, ਫਿਰ ਲੇਟ ਹੀ ਹੋ ਰਹੇ ਸੀਗੇ। ਮੈਂ ਕਿਹਾ ਇਹਦੇ ਚ ਪਾਉਣ ਵਾਸਤੇ। ਇਹ ਆ ਜਾਂਦੇ ਨੇ, ਫਿਰ ਗਰਮ ਗਰਮ ਖਾਂਦੇ ਨੇ। ਲੋ ਜੀ।
ਬਾਹਰ ਵੀ ਕੌਰ ਰੱਖੀ, ਮੋਟਰ ਚੱਲ ਰਹੀ ਹੈ ਮਤਲਬ।
ਮੋਟਰ ਠੀਕ ਹੈ।
ਹੂੰ।
ਚਲੋ ਜੀ, ਆਪਣੇ ਹੋ ਗਏ ਸੈਂਡਵਿਚ ਰੈਡੀ। ਸੋ ਤੁਸੀਂ ਵੀ ਆਓ ਤੇ ਸੈਂਡਵਿਚ ਖਾਓ ਤੇ ਮੈਂ ਕਹਿੰਦੀ ਆ ਟੇਸਟ ਕਰਕੇ ਦੱਸੋ ਕਿਵੇਂ ਦਾ ਲੱਗਿਆ ਤੁਹਾਨੂੰ ਸੈਂਡਵਿਚ। ਸੌਰੀ, ਅਸੀਂ ਪਹਿਲਾਂ ਕਟਿੰਗ ਕਰਨ ਲੱਗਿਆ ਤੁਹਾਨੂੰ ਦੱਸਿਆ ਨਹੀਂ ਹੈਗਾ, ਪਰ ਛੋਟੇ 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 ਪੀਸ ਕੀਤੇ ਨੇ ਅਲੱਗ-ਅਲੱਗ। ਤੇ ਬਸ ਸਾਡੇ ਕੰਮ ਥੋੜਾ ਜਲਦੀ ਜਲਦੀ ਚ ਸੀਗੇ, ਭੁੱਲ ਗਏ ਅਸੀਂ ਕਰਨਾ ਵੀ ਅਸੀਂ ਤੁਹਾਨੂੰ ਵੀ ਦਿਖਾ ਦਈਏ। ਚਲੋ ਕੋਈ ਨਾ, ਹੁਣ ਨੈਕਸਟ ਵੀਡੀਓ ਦੇ ਵਿੱਚ ਅਸੀਂ ਜ਼ਰੂਰ ਜਦੋਂ ਦੁਬਾਰਾ ਬਣਾਵਾਂਗੇ ਤਾਂ ਤੁਹਾਨੂੰ ਜ਼ਰੂਰ ਅਸੀਂ ਐਡ ਕਰਾਂਗੇ, ਦਿਖਾਵਾਂਗੇ ਕਿ ਸਟਾਰਟਿੰਗ ਤੋਂ ਅਸੀਂ ਗਏ ਕਿਵੇਂ ਬਣਾਇਆ, ਕਿਵੇਂ ਨਹੀਂ। ਠੀਕ ਹੈ, ਫਿਲਹਾਲ ਲਈ ਅਸੀਂ ਇੰਨਾ ਰੈਡੀ ਕੀਤਾ, ਉਹ ਤੁਹਾਨੂੰ ਦਿਖਾ ਦਿੱਤਾ। ਠੀਕ ਹੈ ਜੀ, ਹਜੇ ਸਟਾਪ ਕਰ ਰਹੇ ਹਾਂ ਬਣਾਉਣ ਲਈ ਕਿਉਂਕਿ ਸਾਡੇ ਜਨਾਬ ਗਏ ਹੋਏ ਨੇ, ਜਦੋਂ ਆਉਣਗੇ ਗਰਮ ਗਰਮ ਖਵਾਵਾਂਗੇ। ਤੇ ਤੁਸੀਂ ਵੀ ਆ ਜਾਓ, ਤੁਹਾਡੀ ਵੇਟ ਕਰ ਰਹੇ ਹਾਂ ਵੀ ਤੁਸੀਂ ਆਓ ਤੇ ਗਰਮ ਗਰਮ ਖਾਓ। Thank you so much, ਤੁਹਾਡਾ ਧੰਨਵਾਦ।
ਹਾਂ,
ਹੁਣ ਜਿਹੜੇ 4 ਮੈਗਾਪਿਕਸਲ ਦੇ ਜਿਹੜੇ ਮੈਂ ਦੋ ਤੇ ਆ ਤੇ ਜੱਟਾਂ ਤੋਂ 4 ਮੈਗਾਪਿਕਸਲ ਨਿਕਲੇ ਚਾਹੀਦੇ।
100 ਰੁਪਏ ਦੀ। ਇਹ ਕੋਈ ਭੁਲੇਖਾ ਪਿਆ ਸਾਡੇ ਕੋਲ ਨਹੀਂ ਐਸਾ ਕੋਈ ਚੱਕਰ ਹੁੰਦਾ, ਅਸੀਂ ਐਸਾ ਨਹੀਂ ਹੁੰਦਾ ਯਾਰ।
ਮੈਨੂੰ ਕਾਹਦਾ ਭੁਲੇਖਾ ਜੀ, ਪਰਚੀ ਤੁਹਾਡੇ ਲਵੇ ਆ।
ਯਾਰ ਜਦੋਂ ਅਸੀਂ ਤੈਨੂੰ ਸਾਰਾ ਕੁਝ ਇੰਨਾ ਕੁਝ ਕਰ ਸਕਦੇ ਆ।
ਫਿਰ ਇੱਕ ਕੈਮਰਾ ਨਿਕਲਿਆ ਉਹਦੇ ਚੋਂ 4 ਮੈਗਾਪਿਕਸਲ ਦਾ।
ਦੇਖੋ, ਅਸੀਂ ਪੁਰਾਣੇ ਕੈਮਰੇ ਬਦਲ ਕੇ ਨਵੇਂ ਦੇ ਸਕਦੇ ਆ, ਖੁੱਲੇ ਕੈਮਰੇ ਹੈ ਤੈਨੂੰ ਦੇ ਸਕਦੇ ਵੀ ਚਲੋ ਬੰਦਾ ਕੋਈ ਰੌਲਾ ਨਾ ਪਵੇ ਉਹਦਾ, ਕੋਈ ਨੁਕਸਾਨ ਨਾ ਹੋਵੇ ਅਗਲੇ ਦਾ, ਜ਼ਿਆਦਾ ਵੱਧ ਘੱਟ ਨਾ ਬੋਲੇ।
ਦਿਖਾ ਕੇ ਬਾਈ ਫੇਰ ਲੈ ਜਾਂਦੇ ਆ।
ਤੇ ਸਭ ਕੁਝ ਕਰਿਆ ਸੀ ਨਾ, ਤਾਂ ਹੀ ਕਰਿਆ ਵੀ ਚੱਲ ਤੇਰਾ ਪੁਰਾਣਾ ਬੰਦਾ ਫੇਰ ਕੋਈ ਗੱਲ ਨਹੀਂ।
4 ਮੈਗਾਪਿਕਸਲ ਦੇ ਉਹੀ ਪੁੱਛ ਰਹੇ ਬਾਊ ਜੀ ਵੀ ਕਿਵੇਂ ਵਗ ਜਾਣਗੇ ਦੋ।
ਹਾਂ ਹਾਂ, ਆਪਾਂ ਹੁਣ ਪਿਛਲੇ ਚੱਕਰ ਕਰਦੇ ਅਸੀਂ ਸਾਰਾ ਕੁਝ ਆਪਾਂ ਉਹਨੂੰ ਸਹੀ ਦੇਣਾ, ਕੋਈ ਚੱਕਰ ਵਾਲੀ ਗੱਲ ਨਹੀਂ, ਤੈਨੂੰ ਸਾਰਾ ਕੁਝ ਸਹੀ ਕਰਨਾ। ਹੋਰ ਹੈ ਨਾ।
ਲੋ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਬਲੌਗ। ਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਦੇ ਨੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ, ਮਿਲਦੇ ਤੁਹਾਨੂੰ ਨੈਕਸਟ ਵੀਡੀਓ ਰਾਹੀਂ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇਵੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਜੀ।